ਕਬਜ਼ਾ ਹੋ ਜਾਂਦਾ ਹੈਗਾ ਜ਼ਮੀਨਾਂ ਦੇ ਉੱਤੇ, ਜਿਹੜੇ ਐਨ ਆਰ I ਪਰਿਵਾਰਾਂ ਦੀਆਂ ਜ਼ਮੀਨਾਂ ਪਿੱਛੇ ਨੇ।
ਹਾਂਜੀ।
ਸੋ ਇਸ ਤੋਂ ਬਚਣ ਦੇ ਲਈ ਸਭ ਤੋਂ ਪਹਿਲਾ ਕਦਮ ਕੀ ਹੈ? ਜਿਹੜੇ ਐਨ ਆਰ I ਪਰਿਵਾਰ ਆ, ਉਹਨਾਂ ਨੂੰ ਕੀ ਕਰਨਾ ਚਾਹੀਦਾ ਟੂ ਸੇਫਗਾਰਡ ਉਹਨਾਂ ਦੀ ਪ੍ਰਾਪਰਟੀ?
ਸਭ ਤੋਂ ਪਹਿਲਾਂ ਤਾਂ ਇਹ ਹੈ ਵੀ ਜੇ ਤਾਂ ਆਪਸ ਵਿੱਚ ਮਿਊਚੁਅਲ ਉਹਨਾਂ ਦੀ ਅੰਡਰਸਟੈਂਡਿੰਗ ਬਣਦੀ ਹੈ, ਜਿੰਨੇ ਵੀ ਉਹਦੇ ਵਿੱਚ ਹਿੱਸੇਦਾਰ ਨੇ, ਜੇ ਤਾਂ ਉਹ ਆਪਸ 'ਚ ਸਹਿਮਤ ਹੈਗੇ ਹੈ, ਤਾਂ ਉਹਦੀ ਉਹ ਖੁਦ ਇੱਕ ਮਿਊਟੇਸ਼ਨ ਕਰ ਸਕਦੇ ਨੇ। ਪਰ ਮੋਸਟਲੀ ਹੁੰਦਾ ਇਹ ਹੈ ਵੀ ਜਿਹੜਾ ਬੰਦਾ ਕਿਸੇ ਦੀ ਪੰਦਰਾਂ ਕਿੱਲੇ ਜਾਂ ਵੀਹ ਕਿੱਲੇ ਜ਼ਮੀਨ ਵਾਹ ਰਿਹਾ ਹੈਗਾ ਸਾਲਾਂ ਬੱਧੀ, ਤਾਂ ਉਹਦੀ ਤੁਸੀਂ ਦੇਖ ਲਓ ਵੀ ਕਿੰਨੀ ਇਨਕਮ, ਦਸ ਬਾਰਾਂ ਲੱਖ ਰੁਪਈਆ ਇਨਕਮ ਸਾਲ ਦੀ ਹੋ ਜਾਂਦੀ ਹੈਗੀ ਹੈ, ਤੇ ਉਹ ਕਿਉਂ ਛੱਡੇਗਾ? ਉਸ ਦੇ ਲਈ ਫਿਰ ਉਹਨੂੰ ਉਹਦੇ ਨਾਲ ਜਮਾਬੰਦੀ ਦੀ ਕਾਪੀ, ਇੱਕ ਨਕਸ਼ਾ ਊੜਾ ਕਹਿੰਦੇ ਹੈਗੇ ਉਹਨੂੰ। ਉਹ ਨਕਸ਼ਾ ਊੜਾ ਇਹ ਹੁੰਦਾ ਵੀ ਜਿਹੜੀ ਜੋ ਉਹ ਜ਼ਮੀਨ ਹੈਗੀ ਹੈ, ਜੇ ਉਹ ਸੱਠ ਕਿੱਲੇ ਦੀ ਦਾ ਖੇਵਟ ਹੈਗੀ ਹੈ, ਤਾਂ ਉਹਦੇ ਵਿੱਚ ਜਿੰਨੇ ਵੀ ਹਿੱਸੇਦਾਰ ਨੇ ਉਹਨਾਂ ਦੇ ਨਾਮ ਦਿੱਤੇ ਹੁੰਦੇ ਨੇ ਵੀ ਉਹਦੇ ਉਹਨਾਂ ਦਾ ਇੰਨਾ ਇੰਨਾ ਹਿੱਸਾ ਹੈਗਾ। ਐਨ ਆਰ I court, ਜਿਹਨੂੰ ਆਪਾਂ ਕਹਿੰਦੇ ਡੀ ਆਰ ਓ ਦੀ ਕੋਰਟ ਹੈਗੀ ਹੈ, ਉਹ ਅੱਗੇ ਆਪਣਾ ਪ੍ਰੋਸੈਸ ਸ਼ੁਰੂ ਕਰਦੀ ਹੈ। ਉਹਨਾਂ ਨੂੰ ਨੋਟਿਸ ਕੀਤਾ ਜਾਂਦਾ ਹੈਗਾ, ਉਹਨਾਂ ਦੀ ਤਮੀਲ ਕੀਤੀ ਜਾਂਦੀ ਹੈ ਤੇ ਉਹਨਾਂ ਨੂੰ ਮਤਲਬ ਈਵਨ WhatsApp ਰਾਹੀਂ, ਈਮੇਲ ਰਾਹੀਂ ਵੀ ਮਤਲਬ ਨੋਟਿਸ ਕੱਢਿਆ ਜਾਂਦਾ ਵੀ ਜੇ ਤੁਸੀਂ ਇਹ ਪਾਰਟੀਸ਼ਨ ਦੇ ਬਾਰੇ ਕੁਝ ਆਪਣਾ ਆਬਜੈਕਸ਼ਨ ਦੇਣੇ ਹੈਗੇ ਨੇ, ਕੁਝ ਕਹਿਣਾ ਹੈ। ਦਸ ਦਸ ਕਿੱਲਿਆਂ ਦੇ ਉੱਤੇ ਆਪਣੇ ਆਪਣੇ ਹਿੱਸੇ ਦੇ ਵਿੱਚ ਉਹ ਹੈਗੇ ਨੇ, ਅ, ਤਾਂ ਉਹ ਨੇਚਰਲੀ ਵਿਦਇਨ ਸ਼ੇਅਰ ਨੇ, ਤੇ ਜੇ ਇੱਕ ਬੰਦਾ ਉਹਦੇ ਵਿੱਚ ਵੀਹ ਕਿੱਲਿਆਂ ਦੇ ਉੱਤੇ ਕਾਬਜ਼ ਹੈਗਾ, ਤਾਂ ਨੇਚਰਲੀ ਉਹ ਜਿਹੜੇ ਦਸ ਕਿੱਲੇ ਨੇ ਉਹ ਕਿਸੇ ਨਾ ਕਿਸੇ ਦੇ ਦੱਬੇ ਹੁੰਦੇ ਆ ਉਹਨੇ। ਉਹ ਹੁਣ ਪਾਰਟੀਸ਼ਨ ਦਾ ਮਕਸਦ ਮੇਨ ਇਹੀ ਹੈ ਵੀ ਉਹੀ ਜਿਹੜੇ ਦਸ ਕਿੱਲੇ ਨੇ, ਆਊਟ ਆਫ ਜਿਹੜਾ ਸ਼ੇਅਰ ਹੈਗਾ ਉਹ ਤੋਂ ਕਢਵਾਉਣੇ ਹੁੰਦੇ ਨੇ ਉਹਨੂੰ।